ਸਰ, ਚਾਈਨਾ ਐਕਸਪੋ ਬਹੁਤ ਹੀ ਇੱਕ ਬਿਹਤਰੀਨ ਐਗਜ਼ੀਬਿਸ਼ਨ ਦਾ ਨਮੂਨਾ ਸੀ। ਇਹ ਦੇਖਣ ਨੂੰ ਪਤਾ ਲੱਗਿਆ ਵੀ ਵਾਕਈ ਸਾਈਕਲ ਵੀ ਕਾਰਾਂ ਤੋਂ ਵਧੀਆ ਬਣ ਸਕਦੇ ਨੇ। ਜਿਹੜੇ ਸਟੀਲ ਨਾਲ ਪਲੇਨ ਬਣਦਾ ਹੈ, ਐਰੋਪਲੇਨ ਬਣਦੇ ਨੇ, ਉਹ ਸਟੀਲ ਦੇ ਨਾਲ ਬਾਈਸਾਈਕਲ ਬਣਾਉਣ ਲੱਗ ਪਏ ਨੇ। ਯੂਰਪ ਦਾ ਬੰਦਾ ਕਹਿੰਦਾ ਮੈਨੂੰ 10,000 ਯੂਰੋ ਦਾ ਸਾਈਕਲ ਚਾਹੀਦਾ, ਦੱਸੋ ਕੌਣ ਬਣਾਏਗਾ ਇੱਥੇ? ਉਹ ਯੂਰਪ ਵਾਲੇ ਬਾਇਰ ਮੰਗਦਾ, ਉਹ ਕਹਿੰਦਾ I want such products. ਉਹ ਤੁਹਾਡੇ ਕੋਲ ਆ ਕੇ ਕਹਿੰਦਾ ਤੁਹਾਡੇ ਕੋਲ ਹੈ ਕੀ ਹੈ? ਉਹਨੂੰ ਤੁਹਾਡੇ ਕਾਲੇ ਸਾਈਕਲ ਨਹੀਂ ਚਾਹੀਦੇ। ਸਾਈਕਲ ਐਸੀ ਆਈਟਮ ਹੈ, ਐਸਾ ਪ੍ਰੋਡਕਟ ਹੈ ਜਿਹਦੀ ਡਿਮਾਂਡ ਕਾਰਾਂ ਦੇ ਬਰਾਬਰ ਹੈ। ਜੇ ਤੁਹਾਡੀ ਉੱਦਾਂ ਦੀ ਟੈਕਨੋਲੋਜੀ ਅਪਗ੍ਰੇਡੇਸ਼ਨ ਹੋ ਜੇ, R&D centre ਉੱਦਾਂ ਦੇ ਸਾਰੇ ਬਣ ਜਾਣ, ਤਾਂ ਤੁਹਾਡਾ ਵੀ ਕੰਟਰੀ ਉੱਦਾਂ ਦਾ ਬਣ ਜਾਏਗਾ।
Jan Hetaishi, TRP नहीं, भरोसा आपका।
ਨਮਸਕਾਰ ਤੇ ਸਤਿ ਸ਼੍ਰੀ ਅਕਾਲ ਦੋਸਤੋ। ਕਿਹਾ ਜਾਂਦਾ ਹੈ ਕਿ ਪ੍ਰਦਰਸ਼ਨੀਆਂ ਤੇ ਨੁਮਾਇਸ਼ਾਂ ਆਈਨਾ ਹੁੰਦੀਆਂ ਨੇ, ਸਾਡਾ ਅਕਸ ਹੁੰਦੀਆਂ ਨੇ। ਉਹ ਸਾਨੂੰ ਦਿਖਾਉਂਦੀਆਂ ਨੇ ਕਿ ਅਸੀਂ ਕਿੱਥੇ ਖੜੇ ਨੇ ਤੇ ਸਾਨੂੰ ਕਿੱਥੇ ਤੱਕ ਜਾਣ ਦੀ ਲੋੜ ਹੈ। ਸਰਕਾਰਾਂ ਵੀ ਇੰਡਸਟਰੀ ਨੂੰ ਇਹਨਾਂ ਨੁਮਾਇਸ਼ਾਂ ਦੇ ਵਿੱਚ ਪਾਰਟਿਸਪੇਟ ਕਰਨ ਲਈ ਪ੍ਰਮੋਟ ਕਰਦੀਆਂ ਨੇ, ਸਬਸਿਡੀਆਂ ਦਿੰਦੀਆਂ ਨੇ, ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਸਾਡੀ ਐਕਚੁਅਲ ਸੱਚਾਈ ਕੀ ਹੈ। ਅਜਿਹੀ ਹੀ ਇੱਕ ਸੱਚਾਈ ਨੂੰ ਦੇਖ ਕੇ ਵਤਨ ਪਰਤੇ UCPMA ਦੇ ਪ੍ਰਧਾਨ ਹਰਸਿਮਰਤ ਸਿੰਘ LUCKY ਜੀ, ਇਹਨਾਂ ਨੂੰ ਪੁੱਛਦੇ ਹਾਂ ਕਿ ਕਿੱਦਾਂ ਦਾ ਤਜਰਬਾ ਰਿਹਾ ਚਾਈਨਾ ਸਾਈਕਲ ਐਕਸਪੋ 2024 ਨੂੰ ਦੇਖਣ ਦਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਰ, ਚਾਈਨਾ ਐਕਸਪੋ ਬਹੁਤ ਹੀ ਇੱਕ ਬਿਹਤਰੀਨ ਐਗਜ਼ੀਬਿਸ਼ਨ ਦਾ ਨਮੂਨਾ ਸੀ, ਜਿੱਥੇ ਜਾ ਕੇ ਇਹ ਦੇਖਣ ਨੂੰ ਪਤਾ ਲੱਗਿਆ ਵੀ ਵਾਕਈ ਸਾਈਕਲ ਵੀ ਕਾਰਾਂ ਤੋਂ ਵਧੀਆ ਬਣ ਸਕਦੇ ਨੇ। ਵੀ ਵਿੱਚ ਜਾ ਕੇ ਪਤਾ ਲੱਗਿਆ ਵੀ ਸਾਈਕਲ ਨੂੰ ਚੀਚੀ ਉਂਗਲੀ ਨਾਲ ਚੱਕਿਆ ਜਾ ਸਕਦਾ। ਤਾਂ ਇਹ ਸੰਦੀਪ ਜੀ, ਘਰ ਬੈਠੇ ਪਤਾ ਨਹੀਂ ਲੱਗਦਾ, ਇਹ ਘਰੋਂ ਬਾਹਰ ਨਿਕਲ ਕੇ ਪਤਾ ਲੱਗਦਾ ਵੀ ਪਰਲੀ ਦੁਨੀਆ 'ਚ ਕੀ ਹੋ ਰਿਹਾ। ਚਾਈਨਾ ਟੈਕਨੋਲੋਜੀ ਦਾ ਔਰ ਬਾਈਸਾਈਕਲ ਦੀ ਇੰਡਸਟਰੀ ਦਾ ਮੱਕਾ ਮਦੀਨਾ ਹੈ। ਔਰ ਜਦ ਤੱਕ ਤੁਸੀਂ ਕਹਿੰਦੇ ਮੱਕਾ ਮਦੀਨਾ ਜਾਂਦੇ ਨਹੀਂ, ਕੁਰਸੀ ਦੇ ਇੱਧਰਲੇ ਪਾਸੇ ਬੈਠੇ ਹੋ, ਪਰਲੇ ਪਾਸੇ ਜਾਂਦੇ ਨਹੀਂ, ਤੁਹਾਨੂੰ ਨਹੀਂ ਪਤਾ ਲੱਗੇਗਾ ਉੱਥੇ ਕੀ ਹੋ ਰਿਹਾ। ਤਾਂ ਇੰਨਾ ਕੁ ਫਰਕ ਦਿਖਾ ਕੇ ਆਇਆ ਬਈ ਦੇਖੋ ਬਈ ਆਪਾਂ ਸਟੀਲ ਦੇ ਸਾਈਕਲਾਂ ਤੇ ਪਹੁੰਚੇ ਆ, ਔਰ ਰੋ ਧੋ ਕੇ ਮਾੜਾ ਮੋਟਾ ਅਲੋਏ ਦਾ ਫਰੇਮ, ਉਹ ਵੀ ਇੰਪੋਰਟ ਹੀ ਹੁੰਦਾ ਜ਼ਿਆਦਾ। ਸਿੱਧੀ ਜੀ ਗੱਲ ਹੈ। ਇੱਥੇ ਇੱਕ ਅੱਧਾ ਕਾਰਖਾਨਾ ਕੋਈ ਲੱਗਿਆ ਮਾੜਾ ਮੋਟਾ ਕਰਦਾ ਹੋਣਾ, ਤੇ ਉਹ ਤਾਂ ਕਾਰਬਨ ਕੀ ਟਿਟੇਨੀਅਮ ਫਰੇਮ ਤੇ ਪਹੁੰਚ ਗਏ। ਜਿਹੜੇ ਸਟੀਲ ਨਾਲ ਪਲੇਨ ਬਣਦਾ ਹੈ, ਐਰੋਪਲੇਨ ਬਣਦੇ ਨੇ, ਉਹ ਸਟੀਲ ਦੇ ਨਾਲ ਬਾਈਸਾਈਕਲ ਬਣਾਉਣ ਲੱਗ ਪਏ ਨੇ। ਕਿਉਂ? ਦੁਨੀਆ ਦੀ ਰਿਕੁਆਇਰਮੈਂਟ ਹੈ।
ਤੁਹਾਨੂੰ ਆਪਾਂ ਰੋਂਦੇ ਰਹਿੰਦੇ ਹਾਂ, ਦੇਖੋ ਜੀ ਸਾਡੇ ਜੀ ਸੜਕਾਂ ਨਹੀਂ ਕੰਟਰੀ ਦੇ ਵਿੱਚ ਬਣੀਆਂ, ਇਨਫਰਾਸਟ੍ਰਕਚਰ ਨਹੀਂ ਬਣਿਆ। ਉਹ ਤੁਸੀਂ ਵਰਲਡ ਵੱਲ ਧਿਆਨ ਦਿਓ, ਤੁਸੀਂ ਇੰਟਰਨੈਸ਼ਨਲ ਮਾਰਕੀਟ ਵੱਲ ਧਿਆਨ ਦਿਓ, ਤੁਸੀਂ ਯੂਰਪ ਵੱਲ ਧਿਆਨ ਦਿਓ। ਯੂਰਪ ਦਾ ਬੰਦਾ ਬੰਦਾ ਕਹਿੰਦਾ ਮੈਨੂੰ 10,000 ਯੂਰੋ ਦਾ ਸਾਈਕਲ ਚਾਹੀਦਾ। ਦੱਸੋ ਕੌਣ ਬਣਾਏਗਾ ਇੱਥੇ? ਜਦ ਤੱਕ ਟੈਕਨੋਲੋਜੀ ਅਪਗ੍ਰੇਡੇਸ਼ਨ ਨਹੀਂ ਕਰੋਗੇ, ਟੈਕਨੋਲੋਜੀ ਅਪਗ੍ਰੇਡ ਕਰੋ, ਉਸ ਤੋਂ ਬਾਅਦ ਤੁਹਾਨੂੰ ਦੇਖੋ ਇੱਥੇ ਵੀ ਤੁਹਾਨੂੰ ਉੱਦਾਂ ਦੀ ਬਹਾਰਾਂ ਲੱਗਣਗੀਆਂ। ਚਾਈਨਾ ਦੇ ਵਿੱਚ ਸੰਦੀਪ ਜੀ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, 2026 ਤੱਕ ਉਹਨਾਂ ਲੋਕਾਂ ਕੋਲ ਟਾਈਮ ਨਹੀਂ ਹੈ ਮਾਲ ਇੰਨਾ ਕੁ ਬਣਾ, ਇੰਨੇ ਕੁ ਆਰਡਰ ਨੇ ਉਹਨਾਂ ਕੋਲ।
ਸਾਈਕਲ ਇੰਡਸਟਰੀ ਕੋਲ?
ਹਾਂਜੀ, ਮੈਂ ਬਾਈਸਾਈਕਲ ਇੰਡਸਟਰੀ ਦੀ ਗੱਲ ਕਰ ਰਿਹਾ। ਮੇਰੀ ਉੱਥੇ 15-20 ਅੱਛੀ ਕੰਪਨੀਆਂ ਨਾਲ ਗੱਲ ਹੋਈ, ਪਾਰਟਸ ਬਣਾਉਣ ਵਾਲੇ ਔਰ ਈਵਨ ਕੰਪਲੀਟ ਵਾਲੇ। ਉਹ ਕਹਿੰਦੇ we are heavily booked till 2026।
ਪਰ ਮੈਂ ਗੱਲ ਕਰਾਂ ਤੇ ਮੈਂ ਤੁਹਾਡੇ ਲੋਕਾਂ ਤੋਂ ਹੀ ਸੁਣਦਾ, ਜੇ ਇੱਥੇ ਤਾਂ ਸਰਕਾਰੀ ਟੈਂਡਰ ਨਾ ਆਵੇ ਤੇ ਸਾਡੀ ਤਾਂ ਸਵੇਰੇ ਇੰਡਸਟਰੀ ਬੰਦ ਹੋ ਜੇ।
ਇਹ ਤਾਂ ਫਿਰ ਟੈਂਡਰ ਬੇਸ ਬਣ ਗਿਆ ਨਾ ਜੀ। ਇਹ ਤਾਂ ਤਾਂ ਹੀ ਕਹਿੰਦਾ, ਇੰਡੀਆ ਦੇ ਵਿੱਚ ਆਪਾਂ ਆਪਣੇ ਆਪ ਨੂੰ ਸੈਂਟਰਲਾਈਜ਼ ਕਰ ਲਿਆ, ਖੂਹ ਦਾ ਡੱਡੂ ਬਣਾ ਲਿਆ। ਮੈਂ ਤਾਂ ਤੁਹਾਨੂੰ ਉਹੀ ਕਹਿ ਰਿਹਾ, ਆਪਣੇ ਆਪ ਨੂੰ ਬਾਹਰ ਨਿਕਲੋ। ਯੂਰਪੀਅਨ ਔਰ ਅਮਰੀਕਾ ਔਰ ਵੈਸਟਰਨ ਵਰਲਡ, ਜਦ ਤੱਕ ਤੁਸੀਂ ਉਹਨਾਂ ਦੀ ਡਿਮਾਂਡ ਦੇ ਅਕੋਰਡਿੰਗ, ਕੁਆਲਿਟੀ ਦੇ ਅਕੋਰਡਿੰਗ ਪ੍ਰੋਡਕਟ ਨਹੀਂ ਬਣਾਓਗੇ, ਆਪਣੇ ਆਪ ਨੂੰ ਜਸਟ ਸਸਟੇਨ ਕਰ ਲੋਗੇ ਆਪਣੀ ਕੰਟਰੀ ਲਈ, ਤਾਂ ਫਿਰ ਤੇ ਇਹੀ ਕੰਮ ਹੋਏਗਾ ਤੁਹਾਡੇ ਨਾਲ।
ਪਰ LUCKY ਜੀ, ਗੱਲਬਾਤ ਕਰੀਏ ਤਾਂ ਉਹ ਕਿੱਦਾਂ ਫਿਜ਼ੀਬਲ ਹੈ? ਜਿਵੇਂ ਤੁਸੀਂ ਕਿਹਾ ਕਿ ਉਹਨਾਂ ਨੇ ਟਿਟੇਨੀਅਮ ਦਾ ਵੀ ਉਹ ਬਣਾਤਾ ਸਾਈਕਲ, ਇਹ ਮਤਲਬ ਉਹਨਾਂ ਨੂੰ ਕਾਸਟ ਇਫੈਕਟ ਨਹੀਂ ਕਰਦੀ? ਜਿਵੇਂ ਅਸੀਂ ਗੱਲ ਕਰਦੇ ਹਾਂ, ਸਾਡੇ ਇੱਥੇ ਤਾਂ ਰੋਈ ਜਾਂਦੇ ਕਿ ਜੀ ਹਜੇ ਮਸ਼ੀਨਰੀ ਲਈਏ ਜੇ ਲੇਟੈਸਟ, ਕਿੱਦਾਂ ਲਾਈਏ ਜੀ, ਇੰਨੀ ਮਹਿੰਗੀ ਟੈਕਨੋਲੋਜੀ ਹੈ, ਟੈਕਨੋਲੋਜੀ ਲਗਾਵਾਂਗੇ, ਜਦ ਤੱਕ ਨੂੰ ਮਤਲਬ ਪੂਰੀ ਕਾਸਟ ਪੂਰੀ ਹੁੰਦੀ ਹੈ, ਉਦੋਂ ਤੱਕ ਚ ਤਾਂ ਮਤਲਬ ਅਗਲੀ ਟੈਕਨੋਲੋਜੀ ਬਦਲ ਜਾਂਦੀ ਹੈ।
ਸੰਦੀਪ ਜੀ, ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ, ਤੁਸੀਂ ਸਮਝਿਆ ਨਹੀਂ। ਤੁਸੀਂ ਆਪਣੇ ਆਪ ਨੂੰ ਸੋਚਦੇ ਮੈਂ ਇੰਡੀਆ 'ਚ ਹੀ ਕੰਮ ਕਰਨਾ। ਤੁਸੀਂ ਪ੍ਰੋਡਕਟ ਉਹੋ ਜਿਹੇ ਆਪਾਂ ਤਿਆਰ ਕਰੀਏ। ਇਹ ਟਿਟੇਨੀਅਮ ਸਾਈਕਲ ਉਹ ਘਰ ਤੇ ਨਹੀਂ ਬਣਾ ਕੇ ਰੱਖਦੇ, ਉਹਨਾਂ ਦੇ ਵਿਕਦੇ ਹੀ ਨੇ ਨਾ। ਉਸ ਕਾਰਬਨ ਸਾਈਕਲ ਦੇ ਫਰੇਮ ਦੇ ਬਣਾਉਂਦੇ, ਘਰ ਤੇ ਨਹੀਂ ਰੱਖਦੇ। ਉਹ ਯੂਰਪ ਵਾਲੇ ਬਾਇਰ ਮੰਗਦਾ, ਉਹ ਕਹਿੰਦਾ I want such products. ਉਹ ਤੁਹਾਡੇ ਕੋਲ ਆ ਕੇ ਕਹਿੰਦਾ ਤੁਹਾਡੇ ਕੋਲ ਹੈ ਕੀ ਹੈ? ਉਹਨੂੰ ਤੁਹਾਡੇ ਕਾਲੇ ਸਾਈਕਲ ਨਹੀਂ ਚਾਹੀਦੇ।
ਬਿਲਕੁਲ ਠੀਕ ਹੈ।
ਮਤਲਬ don't mind ਕਾਲੇ ਸਾਈਕਲ, ਮੈਂ ਨਹੀਂ ਕਹਿੰਦਾ ਵੀ ਮਾੜਾ ਹੈ। ਉਹ ਜਦੋਂ ਸਾਈਕਲ ਸਟਾਰਟ ਹੋਇਆ ਤਾਂ, ਲੇਕਿਨ ਜੋ ਅੱਜ ਦੇ ਟਾਈਮ ਨਾਲ ਚੱਲੋ। ਤੁਹਾਨੂੰ ਮੈਂ ਕਹਿ ਰਿਹਾ, ਆਪਣੇ ਆਪ ਨੂੰ ਟੈਕਨੋਲੋਜੀ ਅਪਗ੍ਰੇਡ ਦਾ ਮਤਲਬ ਇਹ ਹੈ ਵੀ ਜਦੋਂ ਤੱਕ ਆਪਾਂ ਘਰੋਂ ਬਾਹਰ ਨਹੀਂ ਜਾਂਦੇ, ਪ੍ਰੋਡਕਟ ਨਹੀਂ ਦੇਖਦੇ ਕਿੱਦਾਂ ਦੀ ਚੀਜ਼ ਬਣੀ ਹੈ, ਉਹ ਫੈਕਟਰੀਆਂ ਕਿੱਦਾਂ ਦੇ ਮਾਲ ਬਣਾਉਂਦੀਆਂ, ਕਿੱਦਾਂ ਦੀ ਮਸ਼ੀਨਾਂ ਨੇ, ਫਿਰ ਮਸ਼ੀਨਾਂ ਲੈ ਕੇ ਉਹ ਆਪਾਂ ਇੱਥੇ ਆ ਕੇ ਲਗਾਈਏ। ਇੱਕ ਮੈਂ ਸੰਦੀਪ ਜੀ ਹੁਣ ਇੱਕ ਪ੍ਰੋਜੈਕਟ ਰਿਪੋਰਟ ਬਣਾ ਰਿਹਾ। ਉਹ
ਚਾਈਨਾ ਸਾਈਕਲ ਟੂਰ ਤੋਂ ਬਾਹਰ ਆ ਕੇ?
ਬਿਲਕੁਲ ਜੀ, ਆ ਕੇ ਮੈਂ ਪ੍ਰੋਜੈਕਟ ਰਿਪੋਰਟ ਬਣਾ ਰਿਹਾ। ਉਹ ਪ੍ਰੋਜੈਕਟ ਰਿਪੋਰਟ ਨੂੰ ਮੈਂ ਤਿਆਰ ਕਰਕੇ ਮੈਂ ਸਰਕਾਰ ਨੂੰ, ਸੈਂਟਰ ਗਵਰਨਮੈਂਟ ਨੂੰ ਔਰ ਸਟੇਟ ਗਵਰਨਮੈਂਟ ਨੂੰ ਦਿਖਾਉਣਾ ਚਾਹੁੰਦਾ ਵੀ ਦੇਖੋ, ਆਪਾਂ ਐਕਸਪੋਰਟ ਕਰਦੇ ਹਾਂ 800 ਹਜ਼ਾਰ ਕਰੋੜ ਦੀ, ਚਾਈਨਾ ਦੇ ਵਿੱਚ ਐਕਸਪੋਰਟ ਹੈ 10,000 ਕਰੋੜ ਦੀ।
ਬਈ ਤੁਸੀਂ ਸਾਡੇ ਅਕੋਰਡਿੰਗ ਅਸੀਂ ਆਹ ਪ੍ਰੋਜੈਕਟ ਰਿਪੋਰਟ ਬਣਾਉਂਦੇ ਹਾਂ, ਤੁਸੀਂ ਸਾਨੂੰ ਕਹਿੰਦੇ, ਆਪਾਂ ਬੜੇ ਕਹਿੰਦੇ ਸਰਕਾਰ ਨੇ ਹੈਂਡ ਹੋਲਡ ਨਹੀਂ ਕੀਤਾ, ਕੋਈ ਦਿਖਾ ਤਾਂ ਦਿਓ ਉਹਨਾਂ ਨੂੰ। ਅਸੀਂ ਜਾ ਕੇ ਆਹ ਦੇਖੋ ਜੀ, ਆਹ ਤਰੀਕੇ ਨਾਲ ਜੇ ਅਸੀਂ ਕੰਮ ਕਰੀਏ ਤਾਂ ਅਸੀਂ ਕਿਉਂ ਨਹੀਂ ਤੁਹਾਨੂੰ 10,000 ਕਰੋੜ ਦੀ ਐਕਸਪੋਰਟ ਕਰਕੇ ਦੇ ਸਕਦੇ?
ਮਤਲਬ ਤੁਸੀਂ ਕਹਿੰਦੇ ਹੋ, ਤੁਸੀਂ ਸਰਕਾਰ ਨੂੰ ਅੱਖਾਂ ਆਈ ਵਾਸ਼ ਕਲੀਅਰ ਕਰਨ ਜਾਓਗੇ ਕਿ ਹੁਣ ਗਰੀਬ ਦੀ ਸਵਾਰੀ ਵੀ ਅਮੀਰ ਦੀ ਸਵਾਰੀ ਹੋ ਸਕਦੀ ਹੈ।
ਸੰਦੀਪ ਜੀ, ਸਾਈਕਲ ਐਸੀ ਆਈਟਮ ਹੈ, ਐਸਾ ਪ੍ਰੋਡਕਟ ਹੈ ਜਿਹਦੀ ਡਿਮਾਂਡ ਕਾਰਾਂ ਦੇ ਬਰਾਬਰ ਹੈ, ਕਾਰਾਂ ਤੋਂ ਵੱਧ ਬਣਦਾ ਹੈ, ਠੀਕ ਹੈ, ਔਰ ਉਸ ਤੋਂ ਵੱਧ ਵਿਕਦਾ ਹੈ।
ਬਿਲਕੁਲ ਜੀ, ਜੀ,
ਔਰ ਕਿਸੇ ਬੰਦੇ ਨੂੰ ਵੀ ਉੱਥੇ 50,000 ਦੇ ਲੱਖ ਰੁਪਏ ਦਾ ਸਾਈਕਲ ਚੇਂਜ ਕਰਨ ਨੂੰ ਸਾਲ ਬਾਅਦ ਕੋਈ ਦੁੱਖ ਤਕਲੀਫ ਨਹੀਂ ਹੁੰਦੀ।
ਬਿਲਕੁਲ
ਇੱਥੇ ਵੀ ਕਿੰਨੀ ਆਪਣੀ ਪੋਪੂਲੇਸ਼ਨ ਹੈ ਜਿਹਨੂੰ 50,000 ਲੱਖ ਰੁਪਏ ਆਪਾਂ ਐਵੇਂ ਖਰਚ ਦਿੰਦੇ ਹਾਂ, ਤਾਂ ਉੱਥੇ ਉਹਨਾਂ ਲੋਕਾਂ ਦੀ ਸਾਈਕਲਿੰਗ ਇੱਕ ਹੈਬਿਟ ਹੈ, ਉਹਨਾਂ ਨੂੰ ਸ਼ੌਂਕ ਹੈ, ਆਪਾਂ ਉੱਦਾਂ ਦੀ ਚੀਜ਼ ਬਣਾ ਕੇ ਦਈਏ।
ਬਿਲਕੁਲ ਬਿਲਕੁਲ ਠੀਕ। ਹੂੰ
ਜੇ ਅਸੀਂ ਸਰਕਾਰ ਨੂੰ ਆਹ ਚੀਜ਼ ਸਮਝਾ ਦਈਏ ਵੀ ਸਾਨੂੰ ਟੈਕਨੋਲੋਜੀ ਅਪਗ੍ਰੇਡੇਸ਼ਨ ਲਈ ਸਮਾਨ ਚਾਹੀਦਾ, ਮਸ਼ੀਨਰੀ ਚਾਹੀਦੀ ਹੈ, ਤਾਂ ਕਿਉਂ ਨਹੀਂ ਦੇਣਗੇ ਉਹ?
ਹੂੰ ਹੂੰ
ਸਟੈਂਡਰਡ ਸੈੱਟ ਕਰ ਦਈਏ, ਉੱਦਾਂ ਦੇ ਸਟੈਂਡਰਡ ਦਾ ਮਾਲ ਬਣੇ, ਸਾਰਾ ਕੁਝ ਯੂਰਪ ਦੇ ਇਹਨਾਂ ਰਿਕਾਰਡਿੰਗ ਮਾਲ ਬਣੇ।
ਉਹਦੇ ਬਾਅਦ ਜੀ ਜੀ
ਜੇ ਯੂਰਪੀਅਨ ਬੰਦੇ ਉੱਥੇ ਜਾ ਕੇ ਇੱਕ ਇੱਕ ਸਾਲ ਵੇਟ ਕਰਕੇ ਪ੍ਰੋਡਕਟਸ ਬਣਵਾਉਂਦੇ ਨੇ, ਜੇ ਤੁਹਾਡੀ ਉੱਦਾਂ ਦੀ ਟੈਕਨੋਲੋਜੀ ਅਪਗ੍ਰੇਡੇਸ਼ਨ ਹੋ ਜੇ, R&D centre ਉੱਦਾਂ ਦੇ ਬਣ ਜਾਣ, ਤਾਂ ਤੁਹਾਡਾ ਵੀ ਕੰਟਰੀ ਉੱਦਾਂ ਦਾ ਬਣ ਜਾਏਗਾ।
ਹੂੰ LUCKY ਜੀ, ਗੱਲਾਂ ਸੁਣਨ 'ਚ ਤਾਂ ਬਹੁਤ ਚੰਗੀਆਂ ਲੱਗਦੀਆਂ, ਪਰ ਐਂ ਲੱਗਦਾ ਹਵਾਈ ਕਿਲੇ ਹੈ। ਮਤਲਬ ਬਹੁਤ ਪਹਿਲੇ ਵੀ ਪ੍ਰਧਾਨ ਆਏ ਗਏ ਇਸ UCPMA ਦੇ, ਅਤੇ ਉਹ ਕੀ ਉਹਨਾਂ ਨੂੰ ਇਹ ਸਮਝ ਨਹੀਂ ਸੀ ਜਾਂ ਉਹਨਾਂ ਨੇ ਇਹ ਕੋਸ਼ਿਸ਼ਾਂ ਹੀ ਨਹੀਂ ਕੀਤੀਆਂ, ਤੁਸੀਂ ਕਹਿਣਾ ਚਾਹੁੰਦੇ ਹੋ?
ਮੈਂ ਨਾ ਤਾਂ ਪਿਛਲੇ ਪ੍ਰਧਾਨਾਂ ਦੇ ਬਾਰੇ ਕੋਈ ਟਿੱਪਣੀ ਕਰਾਂਗਾ ਤੇ ਨਾ ਹੀ ਮੈਂ ਕੁਝ ਕਹਾਂਗਾ।
ਜੀ
ਇੰਨਾ ਮੈਂ ਕਹਿਣਾ ਵਾਂ ਵੀ ਜਦੋਂ ਅਸਮਾਨ 'ਤੇ ਚਿੜੀਆ ਉੱਡਦੀ ਸੀ ਨਾ, ਉਦੋਂ ਇੱਕ ਬੰਦੇ ਨੇ ਸੋਚਿਆ ਸੀ ਵੀ ਮੈਂ ਵੀ ਉੱਡ ਸਕਦਾ, ਤਾਂ ਇਹ ਨਹੀਂ ਵੀ ਉਹ ਨਹੀਂ ਉੱਡ ਪਾਇਆ।
ਜੀ ਜੀ
ਤੇ ਚੰਦਰਮਾ 'ਤੇ ਅੱਜ ਭਾਰਤ ਪਹੁੰਚ ਗਿਆ ਨਾ ਜੀ, ਇਹ ਸੋਚਿਆ ਸੀ ਕਦੀ?
ਜੀ ਜੀ ਜੀ
ਅੱਜ ਪਹੁੰਚ ਗਿਆ। ਜੇ ਮੈਂ ਪਿਛਲੇ, ਮੇਰੀ ਨਾ ਆਦਤ ਹੈ, ਪਿਛਲੇ ਪ੍ਰਧਾਨ ਨੇ ਕੀ ਕੀਤਾ, ਉਹਨਾਂ ਨੇ ਪਿਛਲੇ ਕੀ ਕੀਤਾ, ਮੈਂ ਤਾਂ ਟਰੂ ਪਿਕਚਰ ਆਪਣੇ ਸਾਰੇ ਦੋਸਤਾਂ ਨੂੰ ਦਿਖਾਤੀ। ਮੇਰੇ ਨਾਲ ਲਾਈਕ ਮਾਈਂਡਡ ਵੀ ਗਏ ਸੀਗੇ, ਮੈਂ 8-10 ਬੰਦਿਆਂ ਦਾ ਗਰੁੱਪ ਬਣਾ ਲਿਆ ਜੀ, ਉਹਨਾਂ 'ਚੋਂ ਅਸੀਂ ਸਾਰਿਆਂ ਨੇ ਬੈਠ ਕੇ ਟੈਕਨੋਲੋਜੀ ਇੰਪੋਰਟ ਦਾ ਪਲਾਨ ਬਣਾ ਲਿਆ।
ਜੀ ਜੀ
ਈਵਨ ਮੈਂ ਤਾਂ ਆਰਡਰ ਵੀ ਦਿੱਤੇ ਹੋਏ ਨੇ ਜੀ।
ਜੀ
ਆਪਾਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਮੈਂ ਇਹ ਨਹੀਂ ਕਹਿਣਾ ਚਾਹੁੰਦਾ, ਮੈਂ ਔਰ ਕਹਿਣਾ ਚਾਹੁੰਦਾ ਜਿੰਨੇ ਮੇਰੀ ਫੈਕਟਰੀਆਂ ਦੇਖਣੇ ਜ਼ਰੂਰ ਆ ਕੇ ਦੇਖੋ, ਆ ਕੇ ਸਮਝੋ।
ਜੀ ਜੀ। ਆਰਡਰਾਂ ਤੋਂ ਇੱਕ ਗੱਲ ਹੋਰ ਯਾਦ ਆਈ, ਸਾਨੂੰ ਤਾਂ ਇਹ ਵੀ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ, ਜਿੰਨੇ ਗਏ ਸੀਗੇ ਪਾਰਟੀਸਪੇਸ਼ਨ, ਜਿੰਨੇ ਵੀ ਤੁਸੀਂ ਲੈ ਕੇ ਗਏ ਸੀ, ਉਹ ਮੈਕਸਿਮਮ ਉੱਥੇ ਜਾ ਕੇ ਟੈਂਡਰਾਂ ਜਿਹੜੇ ਸਾਈਕਲ 'ਚ ਨਵੇਂ ਨਵੇਂ ਪਾਰਟ ਕੀ ਬਣੇ ਉਹਦੇ ਆਰਡਰ ਹੀ ਦੇ ਕੇ ਆਏ ਆ, ਕਿਸੇ ਨੇ ਟੈਕਨੋਲੋਜੀ ਦਾ ਇੰਪੋਰਟ ਕੀਤੀ ਨਹੀਂ।
ਸੰਦੀਪ ਜੀ ਦੇਖੋ, ਮੈਂ ਤੁਹਾਨੂੰ ਪਹਿਲੇ ਕਿਹਾ ਸਾਈਕਲ ਐਸੋਸੀਏਸ਼ਨ ਦੇ ਵਿੱਚ ਸਾਰੇ ਮੈਂਬਰ ਨੇ।
ਜੀ
ਜੇ ਮੈਂ ਅੱਜ ਸਵੇਰੇ ਮੈਸੇਜ ਫਲੋਟ ਕਰਦਾ ਵੀ ਆਪਾਂ ਚਾਈਨਾ ਲੈ ਕੇ ਜਾਣਾ, ਤਾਂ ਉਹਦੇ ਵਿੱਚ ਇਹ ਨਹੀਂ ਵੀ ਉਹਦੇ ਵਿੱਚ ਦੂਜੇ ਬੰਦੇ ਸਾਰੇ, ਹਰ ਤਰੀਕੇ ਦਾ ਬੰਦਾ ਜਾਏਗਾ, ਲੇਕਿਨ ਲਾਈਕ ਮਾਈਂਡਡ ਹਰ ਗਰੁੱਪ ਦੇ ਵਿੱਚ ਮੈਂ 15 ਬੰਦੇ ਵੀ ਮੈਂ ਤਿਆਰ ਕਰ ਲਾਂ ਤਾਂ ਤੁਸੀਂ ਇਹਨੂੰ ਅਚੀਵਮੈਂਟ ਨਹੀਂ ਕਹਿੰਦੇ ਮੇਰੀ?
ਜੀ ਜੀ
ਜੇ ਮੈਂ 15 ਬੰਦੇ ਅਸੀਂ ਅਲੱਗ ਫੈਕਟਰੀਆਂ ਬਣਾ ਕੇ ਅਸੀਂ ਯੂਰਪੀਅਨ ਲੋਕਾਂ ਨੂੰ ਆ ਕੇ ਦਿਖਾ ਦਈਏ ਵੀ ਆਹ ਫੈਕਟਰੀ ਦੇਖ ਲਓ, ਤਾਂ ਕੀ ਸਮਝਦੇ ਹੋ, ਠੀਕ ਨਹੀਂ ਹੋਏਗਾ?
ਬਿਲਕੁਲ
ਇਸ ਕਰਕੇ ਟੈਕਨੋਲੋਜੀ ਅਪਗ੍ਰੇਡੇਸ਼ਨ ਵੱਲ ਚੱਲੀਏ, ਉਸ ਤੋਂ ਬਾਅਦ ਸਰਕਾਰ ਨੂੰ ਜਾ ਕੇ ਦੱਸੀਏ, ਸਰਕਾਰ ਤੁਹਾਡਾ ਹੈਂਡ ਹੋਲਡ ਕਰੇਗੀ।
ਬਿਲਕੁਲ ਠੀਕ। ਮਤਲਬ ਤੁਸੀਂ ਇਹ ਜਿਹੜੀ ਗੱਲਾਂ ਕੀਤੀਆਂ ਪ੍ਰਪੋਜ਼ਲ ਬਣਾਉਣ ਦੀ, ਬਣੇਗੀ ਜਾਂ ਇਹ ਇੰਟਰਵਿਊ ਤੱਕ ਹੀ ਰਹਿ
ਮੈਂ ਸਰ ਆਲਰੇਡੀ ਸਟਾਰਟ ਕਰਤੀ ਹੈ। ਮੈਂ ਤੁਸੀਂ ਦੇਖ ਲੈਣਾ ਵਿਦ
ਤੁਸੀਂ ਤਾਂ ਹਜੇ ਯੂਰੋ ਬਾਈਕ ਵੀ ਜਾ ਰਹੇ ਹੈਗੇ ਹੋ।
ਯੂਰੋ ਬਾਈਕ ਜਾ ਰਹੇ ਹਾਂ, ਯੂਰੋ ਬਾਈਕ ਹੋਰ ਲੈ ਕੇ ਜਾ ਰਹੇ ਹਾਂ, ਹੋਰ ਅੱਖਾਂ ਖੋਲ੍ਹਣ ਲੈ ਕੇ ਜਾ ਰਹੇ ਹਾਂ। ਦੇਖੋ ਵੀ ਉੱਥੇ ਦੇਖੋ ਹੁਣ ਚਾਈਨਾ
ਬਾਜ਼ਾਰ 'ਚ ਤਾਂ ਚਰਚਾ ਇਹ ਹੈ ਕਿ ਸਾਈਕਲ ਇੰਡਸਟਰੀ ਉਹ ਸਬਸਿਡੀਆਂ ਲੈਣ ਜਾਂਦੀਆਂ, ਸਬਸਿਡੀਆਂ ਦੇ ਦਮ ਤੇ ਨਵੇਂ ਨਾਲੇ ਪ੍ਰੋਡਕਟ ਸਸਤੇ ਖਰੀਦ ਲਿਆਂਦੀਆਂ ਐਗਜੀਬਿਸ਼ਨ 'ਚ ਦੇਖ ਕੇ, ਨਾਲੇ ਕੀ ਕਹਿੰਦੇ ਸਸਤੇ ਜਿਹੇ ਰੇਟਾਂ 'ਚ ਘੁੰਮ ਆਉਂਦੀਆਂ, ਟੈਕਨੋਲੋਜੀ ਦਾ ਅਪਗ੍ਰੇਡ ਹੁੰਦੀ ਨਹੀਂ।
ਸੰਦੀਪ ਜੀ, less knowledge is no knowledge. Subsidies ਬੰਦ ਹੋ ਚੁੱਕੀਆਂ ਕਿਉਂਕਿ ਮੈਂ ਵਿਜ਼ਿਟਿੰਗ ਲਈ ਲੈ ਕੇ ਜਾ ਰਿਹਾ। Subsidies are only for exhibitors. ਠੀਕ ਹੈ, ਔਰ ਮੈਂ ਐਤਕੀ ਵਿਜ਼ਿਟਰਸ ਵਿਜ਼ਿਟਿੰਗ ਲਈ ਲੈ ਕੇ ਜਾ ਰਿਹਾ ਤੇ ਇਹਦੇ ਵਿੱਚ ਕੋਈ ਵੀ ਸਬਸਿਡੀ ਨਹੀਂ ਹੈਗੀ ਸੰਦੀਪ ਜੀ। ਇਸ ਕਰਕੇ ਜੇ ਅਫਵਾਹਾਂ ਕੋਈ ਫੈਲਾ ਰਿਹਾ ਤਾਂ ਉਹਨਾਂ ਤੋਂ ਬਚੋ।
Thank you sir. ਸੋ ਦੋਸਤੋ, ਇਹ ਸੀ ਸਾਡੇ ਨਾਲ ਹਰਸਿਮਰਤ ਸਿੰਘ ਜੀਤ ਲੱਕੀ ਜੀ, ਜਿਨ੍ਹਾਂ ਨੇ ਬੜੇ ਸਿੱਧੇ ਸਿੱਧੇ ਸਵਾਲਾਂ ਦਾ ਇੱਕ ਜਵਾਬ ਦਿੱਤਾ ਔਰ ਬੜਾ ਹੌਸਲਾ ਦਿਖਾਇਆ ਕਿ ਇਸ ਵਾਰ ਜਿਹੜਾ ਚਾਈਨਾ ਟੂਰ ਗਿਆ ਹੈ ਸਾਈਕਲ ਇੰਡਸਟਰੀ ਦਾ, ਉਹ ਜ਼ਰੂਰ ਕੋਈ ਨਾ ਕੋਈ ਸਾਈਕਲ ਇੰਡਸਟਰੀ ਦੇ ਵਿੱਚ ਇਹਦੀ ਰੈਵੋਲੂਸ਼ਨ ਲਿਆਉਣ ਦੀ ਕੋਸ਼ਿਸ਼ ਕਰੇਗਾ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।